ਲੋਈ ਆ ਜੀ ਭਾਈ ਜੀ ਗੱਲ ਕੋਈ ਨਹੀਂ ਸਵੇਰੇ ਗੱਲ ਇਹ ਮੁਦੀਪ ਲੈ ਕੇ ਗੱਲ ਹੋਈ ਕੋਠੇ ਤੇ ਚੜੇ ਸੀ ਬੱਚੇ ਵੀ ਛੋਟੇ ਮੇਰੇ ਨਾਲ ਜੜੇ ਆ ਤੇ ਆ ਨਾਲ ਦੇ ਕੋਠੇ ਦੀਵੇਂ ਮੰਜ਼ਲ ਤੇ ਮੇਰੇ ਵਾਈਫ ਤੇ ਬੱਚੇ ਬੈਠੇ ਇੰਨਾ ਕੋਠੇ ਤੇ ਨਾ ਡੀਜੇ ਲਾਇਆ ਇਹਨੇ ਕੋਠੇ ਤੇ ਭਈਆਂ ਨੇ 10 ਤੇ 12 ਜਣੇ ਹੈਗੇ ਜੀ ਜੋ ਕੋਝਪੂਰੀ ਗਾਣੇ ਵਿੱਚ ਇੰਨੇ ਗੱਦੇ ਗਾਣੇ ਲਾਉਂਦੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਦੇ ਵਿੱਚ ਵੀ ਕੀ ਕੁਛ ਕਹੋਲਦੇ ਪਏ ਸੀ ਜਿਵੇਂ ਇਹਨਾਂ ਨੂੰ ਇਹਨਾਂ ਨੂੰ ਕਿਹਾ ਵਾ ਮਤਲਬ ਇਸ ਵਿੱਚ ਵੀ ਆਪਣੀ ਆਵਾਜ਼ ਘਟਾ ਕੇ ਰਮਾਨਾ ਸ਼ਾਂਤੀ ਨਾਲ ਬੁੱਢੀ ਡਾਓ ਇਸ ਵਾਸਤੇ ਤੇ ਇਹ ਗਾੜੀਆਂ ਵਾਸਤੇ ਪਏ ਹੀ ਮੇਰੇ ਨਾਲ ਦੀਨੇ ਦੋ ਵਾਰ ਇਹਨਾਂ ਨੂੰ ਸਮਝਾਇਆ ਵੀ ਇਹਨਾਂ ਡੀਜੇ ਬੰਦ ਕਰ ਦੋ ਬੰਦ ਕਰ ਦੋ ਨਹੀਂ ਗਏ ਜੇ ਮੈਂ ਇਸ ਨੂੰ ਕਹਿਣ ਵਾਸਤੇ ਉਹਨਾਂ ਦੇ ਕੋਠੀ ਦੇ ਉੱਪਰ ਛਾਤੇ ਚੜਿਆ ਵੀ ਆਪਣਾ ਡੀਜੇ ਬੰਦ ਕਰ ਦੋ ਦਲੀਪ ਨਾਂ ਦਾ ਮੁੰਡਾ ਵਾ ਜਿੰਨੇ ਮੈਨੂੰ ਪਿਛੋਂ ਫੜਿਆ ਇੱਕ ਫੋਨ ਨਾਲ ਗੱਜਾ ਜਿਹਾ ਮੁੰਡਾ ਉਹਨੇ ਮੇਰਾ ਗਾਲ ਘੁੱਟ ਕੇ ਨਾਲ ਮੇਰੇ ਨਾਲ ਬਦਬੀ ਕੀਤੀ ਮੇਰੇ ਕੇਸਾਂ ਦੀ ਬਦਬੀ ਹੋਈ ਮੇਰੀ ਪੱਗ ਲਈ ਤੇ ਆਹ ਵੇਖੋ ਮੇਰੇ ਕੱਪੜੇ ਆਹ ਵੇਖੋ ਮੇਰਾ ਗਾਲ ਘੁੱਟਿਆ ਮੇਰੇ ਕੋਲ ਬੋਲਿਆ ਵੀ ਨਹੀਂ ਜਾਣਦੇ ਕੋ ਸਰ ਮਨਸ਼ੀਮੀ ਨੇ ਪਹਿਲਾ ਮੇਰਾ ਪ੍ਰਸ਼ਨ ਹੋਇਆ ਇਸ ਕਰਕੇ ਨਾ ਬੱਚੀ ਹੋਇਆ ਮੈਨਾਂ ਕੁਝ ਕਰ ਸਕਦਾ ਨਾ ਹੋ ਰਿਹਾ ਜੀ ਕਿ ਨਾ ਆਪਣਾ ਕਿੱਥੋਂ ਦੇ ਰਹਣਾ ਤੇ ਕੀ ਗੱਲ ਹੋਈ ਸਰ ਮੇਰਾ ਨਾਮ ਵੀਰਜੀ ਗੁਰਪ੍ਰੀਤ ਸਿੰਘ ਹੈ ਜੀ ਰਾਮਨਗਰ ਤੋਂ ਦੀ ਮਜੀਠਾ ਰੋਡ ਬਾਈਪਾਸ ਦਾ ਰਹਿਣ ਵਾਲਾ ਜੀ ਕੀ ਗੱਲ ਹੈ ਗੱਲ ਸਵੇਰੇ ਵੀਰਜੀ ਗੁੱਡੀ ਤੋਂ ਹੋਈ ਆ ਗੁੜ ਪਤੰਗ ਡਾਉਣ ਤੋਂ ਕਿ ਨਾ ਵੀਰਜੀ ਮੇਰਾ ਕੋਠਾ ਨਾਲ ਹੀ ਇਹਨਾਂ ਦੇ ਲੱਗਦਾ ਵਾ ਜਿੱਥੇ ਆ ਭਈਏ ਬੰਗਾਲੀ ਬੱਸੀ ਵਾਲੇ ਰਹਿੰਦੇ ਆ ਕਵਾੜ ਦਾ ਕੰਮ ਕਰਦੇ ਆ ਤੇ ਮੈਂ ਨਾਲ ਆਪਣੇ ਕੋਠੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਸੀ ਤੇ ਨਾਲ ਮੇਰੇ ਵਾਈਫਰ ਨੀਵੇਂ ਆ ਨੀਵੀਂ ਮੰਜ਼ਲ ਤੇ ਬੈਠੇ ਸੀ ਮੈਂ ਮੰਜੀੜਾ ਕੇ ਤੇ ਵੀਰ ਜੀ ਇੱਕ ਬੋਝਪੂਰੀ ਗਾਣੇ ਨੇ ਗੰਦੇ ਮੰਦੇ ਗਾਣੇ ਲਾਉਂਦੇ ਸੀ ਮਿਊਜ਼ਿਕ ਲਾ ਕੇ ਤੇ 10 ਕੇ 12 ਜਿਹੜੇ ਹੈਗੇ ਸੀ ਤੇ ਉੱਚੀ ਆਵਾਜ਼ ਚ ਲਾਉਂਦੇ ਪਏ ਸੀ ਜਿਹਦੇ ਨਾਲ ਕੇ ਨਾਲ ਦੀ ਮੇਰੀ ਨੇ ਪਰੇਸ਼ਾਨ ਹੋ ਕੇ ਨਾ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਸੀ ਵੀ ਆਪਣੀ ਆਵਾਜ਼ ਬੰਦ ਕਰ ਦਿਓ ਬੰਦ ਕਰ ਦਿਓ ਪਰ ਵੀਰ ਜੀ ਜੇ ਇਹ ਕਹਿਣ ਤੇ ਵੀ ਨਾ ਟਲੇ ਸਗੋਂ ਹੋਰ ਮੁੰਡੇ ਮਗਾ ਕੇ ਵੀਰ ਜੀ ਉੱਤੇ ਆ ਕੇ ਨੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਤੇ ਜੇ ਵੀਰ ਜੀ ਮੈਂ ਆਪਣੇ ਇਹਨਾਂ ਨੂੰ ਉੱਤੇ ਕਹਿਣ ਵਾਸਤੇ ਗਿਆ ਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਈ ਆ ਮੇਰੇ ਕੇਸਾਂ ਦੀ ਵਿ ਕਿੰਨੇ ਬੰਦੇ ਸੀ ਭਾਜੀ ਵੀਰ ਜੀ ਉਹ तकरीबन 10 ਜਣੇ ਹੈਗੇ ਸੀ ਤੇ ਮੈਂ ਵੀਰ ਜੀ ਇਕੱਲਾ ਹੈਗਾ ਸੀ ਜੀ ਹਮਲਾ ਵਗੈਰਾ ਵੀ ਕੀਤਾ ਉਹਨਾਂ ਨੇ ਹਮਲਾ ਵੀਰ ਜੀ ਇਹ ਇਹਨਾਂ ਨੇ ਮੇਰੇ ਮੱਖੀਆਂ ਮੱਖੀਆਂ ਮਾਰੀਆਂ ਵੇਖੋ ਮੇਰਾ ਗਲ ਵੀ ਕੁੱਟਿਆ ਇੱਧਰ ਵੇਖੋ ਆ ਮੇਰੇ ਆ ਵੇਖੋ ਕੱਪੜੇ ਵੀ ਪਾੜੇ ਤੇ ਵੀਰ ਜੀ ਮੇਰਾ ਥੋੜੇ ਦਿਨ ਪਹਿਲਾਂ ਮੇਰਾ ਪ੍ਰੈਸ਼ਨ ਹੋਇਆ ਵਾ ਮੈਂ ਅੱਗੇ ਬੱਜੀ ਹੋਇਆ ਵਾਂ ਤੇ ਵੀਰ ਜੀ ਇਸ ਕਰਕੇ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ ਤੁਸੀਂ ਕੋਈ ਦਾਤਰ ਵਗੈਰਾ ਵੀ ਕੋਈ ਆਪ ਵੀਰ ਜੀ ਇਹ 10 ਜਣੇ ਹੈਗੇ ਸੀ ਤੇ ਵੀਰ ਜੀ ਇਹਨਾਂ ਕੋਲ ਵੀ ਇਹਨਾਂ ਪਹਿਲਾਂ ਬੀਅਨ ਬੁਰਾ ਮਗਾ ਕੇ ਉੱਪਰ ਬੈਠੇ ਸੀ दारू ਦੂਰੂ ਦਾ ਇਹਨਾਂ ਪ੍ਰੋਗਰਾਮ ਕੀਤਾ ਸੀ ਵੀ ਇਹਨਾਂ दारू ਦੂਰੂ ਪੀ ਕੇ ਨੱਚਣਾ ਨੁੱਚਣਾ ਮੈਂ ਸਿਰਫ ਇਹਨਾਂ ਨੂੰ ਡਰਾਉਣ ਵਾਸਤੇ ਹੀ ਖੜਿਆ ਸੀ ਮੈਂ ਇਹਨਾਂ ਨੂੰ ਕੋ ਮਾਰਨ ਵਾਸਤੇ ਨਹੀਂ ਖੜਿਆ ਸੀ ਤੇ ਜਿਸ ਦੇ باوجود ਇਹਨਾਂ ਕਿਹਾ ਸੀ ਇਹਨਾਂ ਦੇ ਬੰਦੇ ਨੇ ਦਲੀਪ ਦਲੀਪ ਮੁੰਡਾ ਵਾ ਮੈਨੂੰ ਕਿਹਾ ਵੀ ਦਾਤਰ ਇਹ ਕੰਮ ਨਾ ਕਰ ਜਿਸ ਦੇ ਬਦਲੇ ਮੈਂ ਉਹ ਦਾਤਰ ਆਪਣੇ ਥੱਲੇ ਨੀਵੇਂ ਸੋੜਦਾ ਇਹਨਾਂ ਫੇਰ ਵੀਰ ਜੀ ਮੇਰੇ ਨਾਲ ਮੇਰੇ ਨਾਲ ਧੱਕੇਸ਼ਾਈ ਕਰਕੇ ਇਹ 10 ਜਣੇ ਮੈਨੂੰ ਪੈ ਗਏ ਵੀਰ ਜੀ ਕੀਤਾ ਇਹ ਨਾਮੇ ਨਾਲ ਹਾਂ ਤੇ ਹੁਣ ਇਸ ਵਾਰ ਤੁਸੀਂ ਪੁਲਿਸ ਨੂੰ ਕੰਪਲੇਟ ਕਰ ਕੰਪਲੇਨ ਇਸ ਵਾਰ ਕਰਕੇ ਆਇਆ ਮੈਂ ਉਹ ਦਰਖਾਸਤ ਵੀ ਦੇ ਚੁੱਕਾ ਹਾਂ ਕੀ ਮੰਗੀ ਕਰਦੇ ਮੰਗਿਆ ਮੈਨੂੰ ਵੀਰ ਜੀ ਮੈਨੂੰ ਇਨਸਾਫ ਚਾਹੀਦਾ ਜੀ ਸਿੱਖ ਜੱਥੇਬੰਦੀਆਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦਾ ਸਿੱਖ ਜੱਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਮੇਰੇ ਵੀਰ ਮੱਤ ਤੋਂ ਵੱਧ ਮੇਰੀ ਮਾਇਤ ਕਰਨ ਕਿਉਂਕਿ ਇਹਨਾਂ ਨੂੰ ਪੰਜਾਬ ਵਿੱਚ ਤੇ ਤੁਹਾਨੂੰ ਪਤਾ ਇਹਨਾਂ ਅੱਗੇ ਵੀ ਬਈਆਂ ਨੇ ਬਹੁਤ ਗੰਦ ਪਾ ਚੁੱਕੇ ਆ ਤੇ ਜੇ ਹੁਣ ਵੀ ਇਹਨਾਂ ਦਾ ਨਾਂ ਨੱਥ ਪਾਈ ਗਈ ਤੇ ਇਹਨਾਂ ਨੇ ਗੱਲ ਨੂੰ ਧੀਆਂ ਪੈਣਾ ਗੱਲ ਨੂੰ ਵੀ ਗਬੀਤ ਵੀ ਕਰਨਗੇ ਜੇ ਕੀ ਕਿਥੋਂ ਦੇ ਰਹੇ ਨੇ ਤੇ ਕੀ ਗੱਲ ਹੈ ਮੈਂ ਆਰਾਮਨਗਰ ਕਾਨੂੰਨੀ ਰਹਿਣ ਵਾਲੀ ਕੁਲਵਿੰਦਰ ਕੌਰ ਮੇਰਾ ਨਾਮ ਹੈ ਕੀ ਗੱਲ ਹੈ ਯਾਰ ਗੱਲ ਕੋਈ ਨਹੀਂ ਹੋਈ ਇਹ ਕਿ ਤੇਰੇ ਪੇਸੇ ਕੋਠੇ ਤੇ ਹੀ ਤੇ ਲਾਗੇ ਗਵਾਂਢੀ ਆ ਪਤਾ ਨਹੀਂ ਭਈਏ ਬੰਗਾਲੀ ਆ ਠੀਕ ਆ ਉਹ ਕਦੇ ਉਹਨਾਂ ਨੇ ਗਾਣੇ ਲਾਏ ਗੰਦੇ ਬੰਦੇ ਇਹਨੇ ਕਿਤੇ ਕਿਹਾ ਵੀ ਬੰਦ ਕਰ ਦੋ ਉਹ ਗਾਣੇ ਨਾ ਲਾਓ ਲਾਗੇ ਧੀਆਂ ਪਹਿਣਾ ਉਹਨਾਂ ਨੇ ਸੁਣੀ ਨਹੀਂ ਇਹਦੇ ਕੋਲ ਲਾਗੇ ਚਲੋ ਦਾਤਰ ਹੋਊਗਾ ਮੈਨੂੰ ਨਹੀਂ ਪਤਾ ਮੈਂ ਵੇਖਿਆ ਨਹੀਂਗਾ ਜੋ ਮੈਂ ਮੌਕੇ ਦੇ ਵਖੇ ਉਹ ਦੱਸੂ ਉਹਨੇ ਦਾਤਰ ਦਾ ਡਰਾਵਾ ਹੀ ਦਿੱਤਾ ਉਹਨਾਂ ਫੜ ਕੇ ਉਹਨੂੰ ਕਿਹਾ ਦਾਤਰ ਥੱਲੇ ਇਹਨੇ ਥੱਲੇ ਸੋੜ ਤਾ ਉਹਨਾਂ 10 ਬੰਦਿਆਂ ਨੇ ਉਹਨੂੰ ਫੋਟ ਜਦ ਇਹਨਾਂ ਖੋਏ ਵਾਲ ਨੂੰ ਜਦੋਂ ਮੈਂ ਆ ਹੀ ਮੈਨੂੰ ਬੇਟੀ ਨਾਲ ਦੀ ਨੇ ਫੋਨ ਕੀਤਾ ਮੈਂ ਆਪਾਂ ਜਿਆ ਹੀ ਮੋਕਿਆ ਤੇ ਆਣ ਕੇ ਮੈਂ ਵੇਖਿਆ ਤੇ ਵਾਲੇ ਦੇ ਗਲ ਚਾ ਦਾੜੀ ਵੀ ਖਿਲਰੀ ਤੇ ਪੱਗ ਵੀ ਇਹਦੀ ਕਿਤੇ ਦੀ ਕਿਤੇ ਉਹਨਾਂ ਛੁੱਟੀ ਬਹੁਤ ਮਾਰਕੋਟ ਉਹਨਾਂ ਕੀਤੀ ਆ ਵੇਖੋ ਬਹੁਤ ਗਲਤ ਗੱਲ ਵਾ ਸਾਡੇ ਇੱਕ ਪੰਜਾਬੀ ਭਰਾ ਨੂੰ ਗਾਲ ਪੈਣ ਹੱਥੀਂ ਪੈਣ ਤੇ ਪੱਗ ਲਾਦਣ ਸਾਡੀ ਪੱਗ ਦਾ ਕੋਈ ਇਤਨੀ ਹੈਗੀ ਅਸੀਂ ਮੰਗੇ ਅ ਕਰਦੇ ਸਾਨੂੰ ਜੋ ਵੀ ਸਾਡੇ ਹੱਕ ਚ ਕਾ ਹੋਣੀ ਚਾਹੀਦੀ ਗੱਲ ਵਾ ਸਾਡੀਆਂ ਸਿੱਖ ਬੰਦੀਆਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਸੁਣਾਈ ਕੀਤੀ ਜਾਵੇ ਸਾਡੇ ਪੱਗ ਦਾ ਜਿਹੜਾ ਜੋ ਮੁੱਲ ਵਾ ਉਹ ਪਾਇਆ ਜਾਵੇ ਆਰਾਮਨਗਰ ਕਲੋਨੀ ਦੇ ਵਿੱਚ ਤੇ ਦੋ ਬੀਜੇ ਨੂੰ ਲੈ ਕੇ ਝਗੜਾ ਕਿਸ ਸਾਰਾ ਮੰਗਿਆ ਮੇਰੇ ਕੋਲ ਜੀ ਗੁਰਵੇ ਸਿੰਘ ਮੇਰੇ ਕੋਲ ਦਰਖਾਸਤ ਲੈ ਕੇ ਆਇਆ ਤੇ ਜਦ ਦੂਜੀ ਪਾਰਟੀ ਉਹ ਵੀ ਆਈ ਇਹਨਾਂ ਦਾ ਗਰਾਫ ਸੀ ਕੋਈ ਘਰੇਲੂ ਵਿਵਾਦ ਹੈਗਾ ਕੋਈ ਉਹਦੇ ਕਰਕੇ ਇਹਨਾਂ ਦਾ ਲੜਾਈ ਹੋਇਆ ਜਿਸ ਕਰਕੇ ਉਹ ਕਹਿੰਦੇ ਦੋਨਾਂ ਦਾ ਆਪਸ ਵਿੱਚ ਗੁੱਸਾ-ਗੁੱਸਾ ਹੋਇਆ ਤੇ ਪਤਾ ਲੱਗਾ ਕਿ ਇਹ ਜੇ ਤਫਦੀਸ਼ ਕੀਤੀ ਜਾ ਰਹੀ ਹੈ ਪਾਗਲਤ ਬੇ ਕਹਿੰਦਾ ਮੇਰੀ ਪਾਗਲਤ ਹੈ ਤਸਦੀਕ ਕੀਤੀ ਗਈ ਜੈਸੀ ਕਾਰਵਾਈ ਪਾਈ ਗਈ ਐਸੀ ਕਾਰਵਾਈ ਮੇਰੇ ਚਲਦੀ ਜਾਊਗੀ